ਮਹੱਲਾ ਪੰਜਵਾਂ। ਬੈਕੁੰਠ ਨਗਰ ਜਹਾ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹਿ ਨਿਵਾਸਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 742 ਤੇ ਸ਼ੋਭਨੀਕ ਸੂਹੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਆਓ ਤੁਹਾਨੂੰ ਉਹ ਨਗਰ ਸ਼ਹਿਰ ਵਿਖਾਈਏ ਜਿਹੜਾ ਅਸਲੀ ਸਵਰਗ ਦਾ ਸ਼ਹਿਰ ਹੈ। ਉੱਥੇ ਸਾਰੇ ਹੀ ਸੰਤ ਵਸਦੇ ਹਨ, ਪਰਮੇਸ਼ਰ ਦੇ ਜਨ ਵਸਦੇ ਹਨ। ਪਰਮੇਸ਼ਰ ਦੇ ਚਰਨਾਂ ਨੂੰ ਉਹਨਾਂ ਆਪਣੇ ਜੀਵਨ ਦਾ ਆਸਰਾ ਬਣਾ ਲਿਆ। ਪ੍ਰਭੂ ਦੇ ਚਰਨ ਜਿਹੜੇ ਰਾਹ ਤੇ ਤੁਰੇ, ਉਹ ਉੱਥੋਂ ਦੇ ਲੋਕ ਉਹ ਰਾਹ ਤੇ ਤੁਰਦੇ ਹਨ। ਪਰਮੇਸ਼ਰ ਦੇ ਵਿਧੀ ਵਿਧਾਨ ਦੀ ਉਹ ਪਾਲਣਾ ਕਰਦੇ ਹਨ। ਸੁਣ ਮਨ ਤਨ ਤੁਝ ਸੁਖ ਦਿਖਲਾਵੋ, ਹਰ ਅਨਕ ਬਿੰਜਨ ਤੁਝ ਭੋਗ ਪੁੰਚਾਵੋ। ਮਹਾਰਾਜ ਹੁਕਮ ਕਰਦੇ ਹਨ ਕਿ ਤੁਹਾਡੇ ਮਨ ਨੂੰ, ਤੁਹਾਡੇ ਤਨ ਨੂੰ ਆਓ ਸੁੱਖ ਵਿਖਾ ਦਈਏ ਤੇ ਪਰਮੇਸ਼ਰ ਦਾ ਜੋ ਨਾਮ ਭੋਜਨ ਹੈ, ਅਨੇਕ ਪ੍ਰਕਾਰ ਦਾ ਸਵਾਦਲਾ ਹੈ, ਆਓ ਤੁਹਾਨੂੰ ਉਹ ਭੋਜਨ ਖਵਾਈਏ। ਰਹਾਉ ਦੀਆਂ ਪੰਕਤੀਆਂ ਹਨ। ਅੰਮ੍ਰਿਤ ਨਾਮ ਭੁੰਚ ਮਨ ਮਾਹੀ, ਅਚਰਜ ਸਾਦ ਤਾ ਕੇ ਬਰਨੇ ਨਾ ਜਾਈ। ਜੋ ਪਰਮੇਸ਼ਰ ਦਾ ਨਾਮ ਹੈ, ਉਹ ਆਤਮਿਕ ਜੀਵਨ ਦੇਣ ਵਾਲਾ ਹੈ। ਇਹੋ ਜਿਹੀ ਖੁਰਾਕ ਖਾਓ, ਮਨ ਵਿੱਚ ਵਸਾ ਕੇ ਰੱਖੋ ਤੇ ਇਸ ਦੇ ਨਤੀਜੇ ਕਰਾਮਾਤੀ ਹੋਣਗੇ, ਸਵਾਦ ਇਹਦੇ ਏਡੇ ਵਧੀਆ ਹੋਣਗੇ ਕਿ ਉਹਨਾਂ ਨੂੰ ਤੁਸੀਂ ਬਿਆਨ ਹੀ ਨਹੀਂ ਕਰ ਸਕੋਗੇ। ਲੋਭ ਮੂਆ ਤ੍ਰਿਸ਼ਨਾ ਬੁਝ ਥਾਕੀ, ਪਾਰ ਬ੍ਰਹਮ ਕੀ ਸਰਣ ਜਨ ਤਾਕੀ। ਤੁਹਾਡਾ ਲੋਭ ਖਤਮ ਹੋ ਜਾਵੇਗਾ, ਤੁਹਾਡਾ ਮੋਹ ਖਤਮ ਹੋ ਜਾਵੇਗਾ, ਮਾਇਆ ਦੀ ਪਦਾਰਥਾਂ ਦੀ ਤ੍ਰਿਸ਼ਨਾ ਹੀ ਬੁਝ ਜਾਵੇਗੀ। ਪਾਰ ਬ੍ਰਹਮ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਓ, ਉਸ ਦੇ ਵਿਧੀ ਵਿਧਾਨ ਦੀ ਪਾਲਣਾ ਕਰੋ। ਜਨਮ ਜਨਮ ਕੇ ਭੈ ਮੋਹ ਨਿਵਾਰੇ, ਨਾਨਕ ਦਾਸ ਪ੍ਰਭ ਕਿਰਪਾ ਧਾਰੇ। ਮਹਾਰਾਜ ਫਿਰ ਪ੍ਰਾਪਤੀ ਦੱਸਦੇ ਵੀ ਕੀ ਹੋਵੇਗੀ, ਸਾਰਿਆਂ ਹੀ ਜਨਮਾਂ ਦੇ ਡਰ ਅਤੇ ਮੋਹ ਖਤਮ ਹੋ ਜਾਣਗੇ। ਧੰਨ ਗੁਰੂ ਨਾਨਕ ਦੇਵ ਜੀ ਦੇ ਦਾਸ ਬਣ ਜਾਓ, ਪਰਮੇਸ਼ਰ ਤੁਹਾਡੇ ਉੱਤੇ ਕਿਰਪਾ ਕਰੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।